ਆ ਮੀਰ ਭੰਗੜਾ ਪਾ ਇੱਥੇ। ਇਹਦੀ ਵੀ ਨਾ ਮੇਰੀ ਜ਼ਿੰਦਗੀ ਦੇ ਵਿੱਚ, ਇਹ ਮੇਰੇ ਪਿੰਡ ਦੀ ਧੀ ਆ, ਇਹਦਾ ਨਾਮ ਹੈ ਮੀਰਾ। ਜਦੋਂ ਮੈਂ ਸ਼ੁਰੂਆਤ ਕਰੀ ਸੀ, ਮੈਨੂੰ ਇਹ ਕਹਿੰਦੀ ਹੁੰਦੀ ਸੀ, ਤੂੰ ਬਹੁਤ ਵੱਡਾ ਸਟਾਰ ਬਣੇਗਾ ਤੇ ਤੇਰੇ ਕੋਲੇ ਵੱਡੀਆਂ ਵੱਡੀਆਂ ਗੱਡੀਆਂ ਹੋਣਗੀਆਂ। ਤੇ ਅੱਜ ਉਹ ਗੱਲਾਂ ਸੱਚ ਹੋਈਆਂ। ਹੁਣ ਜਦੋਂ ਵੀ ਮੈਂ ਕੋਈ ਨਵੀਂ ਗੱਡੀ ਲੈਣਾ, ਸਭ ਤੋਂ ਪਹਿਲਾਂ ਉਹਦੇ 'ਚ ਮੀਰਾ ਬੈਠਦੀ ਹੁੰਦੀ ਆ। ਇੱਕ ਵਾਰੀ ਇਹ ਰੱਬ ਦੇ ਬੰਦੇ ਹੁੰਦੇ ਆ ਸੱਚੀ। ਤੇ ਐਦਾਂ ਹੀ ਆ ਭੋਲੇ ਪਰਿੰਦਿਆਂ 'ਚ ਹੀ ਰੱਬ ਵਸਦਾ। ਹਾਏ ਵੀਡੀਓ ਕਾਲ ਤੇ ਵੇਖਣਾ ਚਾਹੁੰਦੀ, ਕੋਲੇ ਆਉਣ ਤੋਂ ਡਰਦੀ। ਓ ਤੂੰ ਵੈਲੀਆਂ ਦੇ ਬਾਪੂ ਨੂੰ ਕਿਉਂ ਬੇਬੀ ਬੇਬੀ ਕਰਦੀ? ਵੀਡੀਓ ਕਾਲ ਤੇ ਵੇਖਣਾ ਚਾਹੁੰਦੀ, ਕੋਲੇ ਆਉਣ ਤੋਂ ਡਰਦੀ। ਤੂੰ ਵੈਲੀਆਂ ਦੇ ਬਾਪੂ ਨੂੰ ਕਿਉਂ ਓ ਚੱਪਲਾਂ ਛੱਡ ਕੇ ਭੱਜ ਜਾਂਦੇ ਜਦੋਂ ਹੱਥ ਬਗਾਨੇ ਜੁੜਦੇ।
ਬੇਬੀ ਬੇਬੀ ਕਰਦੀ?
ਰਗੜੇ ਵੈਲੀ ਦੇ ਰਗੜੇ ਚੋਬਰ ਦੇ, ਰਗੜੇ ਵੈਲੀ ਦੇ ਘਿਸਰ ਘਿਸਰ ਕੇ ਤੁਰਦੇ ਓ।
ਘਿਸਰ ਘਿਸਰ ਕੇ ਤੁਰਦੇ, ਘਿਸਰ ਘਿਸਰ ਕੇ ਤੁਰਦੇ,
Thank you, ਮਿਹਰਬਾਨੀ, thank you. ਰੋਕੇ, ਹਾਂਜੀ, ਕੋਈ ਨਹੀਂ, ਕੋਈ ਨਹੀਂ, ਰੋਕੇ। ਹਾਂਜੀ, ਸਾਡੇ ਜਿਹੇ ਸੱਜਣ ਸੱਜਣੀ ਰੱਖੀਂ ਕਰਾਂ। ਆ ਗਾਣਾ ਮੈਂ ਸੁਣਾਉਣ ਲੱਗਿਆ ਜੀ ਭਾਜੀ, ਇਹ ਗਾਣਾ ਉਹ ਸੁਣਾਉਣ ਲੱਗਿਆ ਜਿਹੜਾ ਤੁਹਾਨੂੰ ਉੱਥੇ ਮੈਂ ਦੱਸ ਰਿਹਾ ਸੀਗਾ। ਕਹਿੰਦਾ, ਦੀਵੇ ਦੇ ਚਾਨਣ ਥੱਲੇ ਰਾਤ ਨੂੰ ਪੜ੍ਹਾਂ ਕਿਤਾਬਾਂ, ਬੂਟਾਂ ਵਿੱਚ ਕਿਹਨੂੰ ਦਿਖਦੀਆਂ ਪੰਜਿਆਂ ਤੋਂ ਫਟੀਆਂ ਜਰਾਬਾਂ। ਸਾਵਣ ਦੀ ਬੱਦਲੀ ਕਹਿੰਦੀ, ਹੋ ਜਾ ਤੂੰ ਤਕੜਾ ਯਾਰਾ, ਚੋਂਦਾ ਤੇਰੇ ਰੂਪ ਵਾਂਗਰਾਂ ਮਿੱਤਰਾਂ ਦਾ ਕੱਚਾ ਢਾਰਾ। ਹੋਵਾਂਗੇ ਹੌਲੇ ਘਰ ਤੋਂ, ਹਾਏ ਹੌਲੇ ਨਾ ਦਿਲ ਦੇ ਨੀ। ਸਾਡੇ ਜਿਹੇ ਸੱਜਣ ਸੱਜਣੀਏ ਕਰਮਾਂ ਨਾਲ ਹੀ ਮਿਲਦੇ ਨੀ, ਸਾਡੇ ਜਿਹੇ ਸੱਜਣ ਸੱਜਣੀਏ ਕਿਸਮਤ ਨਾਲ ਹੀ ਮਿਲਦੇ ਨੀ।